ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਸ਼ਨੋਈ ਗੈਂਗ ਦੇ ਤਿੰਨ ਗੁਰਗੇ, ਜਾਣੀ ਕਿ ਗੈਂਗਸਟਰ, ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਸੀ, ਇਹਨਾਂ ਨੇ ਦੁਨੀਆ ਦੇ ਮਸ਼ਹੂਰ ਕਾਮੇਡੀ ਕਿੰਗ ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀਆਂ ਚਲਾਈਆਂ ਸੀ। ਘੱਟੋ ਘੱਟ ਦੋ ਵਾਰੀ ਇਹਨਾਂ ਨੇ ਫਾਇਰਿੰਗ ਕੀਤੀ ਸੀ, ਹਮਲਾ ਕੀਤਾ ਸੀ ਤੇ ਕੈਨੇਡਾ ਪੁਲਿਸ ਇਹਨਾਂ ਦੀ ਭਾਲ ਵਿੱਚ ਸੀ। ਇਹ ਤਿੰਨੇ ਗੁਰਗੇ, ਜਾਣੀ ਕਿ ਲਾਰੈਂਸ ਬਿਸ਼ਨੋਈ ਦੇ ਜਿਹੜੇ ਗੈਂਗ ਦੇ ਇਹ ਗੈਂਗਸਟਰ ਸੀ, ਗ੍ਰਿਫਤਾਰ ਕਰ ਲਏ। ਹੁਣ ਇਹਨਾਂ ਤਿੰਨਾਂ ਨੂੰ ਕੈਨੇਡਾ ਤੋਂ ਡਿਪੋਰਟ ਕੀਤਾ ਜਾਣਾ। ਕਪਿਲ ਸ਼ਰਮਾ ਦੇ ਕੈਫੇ ਤੇ ਇਹਨਾਂ ਨੇ ਗੋਲੀਆਂ ਚਲਾਈਆਂ ਸੀ। ਹਲੇ ਪਹਿਚਾਣ ਜਿਹੜੀ ਹੈ ਉਹ ਮੀਡੀਆ ਸਾਹਮਣੇ ਪੁਲਿਸ ਨੇ ਨਹੀਂ ਕੀਤੀ, ਪਰ ਇਹ ਤਿੰਨੇ ਫੜ ਲਏ ਨੇ, ਇਹਨਾਂ ਨੂੰ ਛੇਤੀ ਡਿਪੋਰਟ ਕੀਤਾ ਜਾਊਗਾ ਕੈਨੇਡਾ ਤੋਂ। ਮੈਂ ਜਿਹੜੀ ਗੱਲ ਕਰਨ ਲੱਗਾ ਨਾ, ਮੈਂ ਇਹਨਾਂ ਗੈਂਗਸਟਰਾਂ ਦੀ ਗੱਲ ਨਹੀਂ ਕਰਨ ਲੱਗਾ, ਮੈਂ ਗੱਲ ਕਰਨ ਲੱਗਾ ਜਿਹੜੇ ਭਾਰਤ ਦੇ ਲੋਕ ਕੈਨੇਡਾ ਵਿੱਚ ਵਸਦੇ ਨੇ। ਹੁਣ ਕਪਿਲ ਸ਼ਰਮਾ ਮਸ਼ਹੂਰ ਕਮੇਡੀਅਨ ਆ, ਦੁਨੀਆ ਦੇ ਵਿੱਚ ਉਹਦਾ ਨਾਂ ਹੈ, ਤੇ ਉਹ ਬੰਦਾ ਇਹਨਾਂ ਦੀਆਂ ਧਮਕੀਆਂ ਤੋਂ ਡਰਿਆ ਨਹੀਂ। ਉਹਨੇ ਕੈਨੇਡਾ ਸਰਕਾਰ ਤੱਕ ਪਹੁੰਚ ਕੀਤੀ, ਭਾਰਤ ਸਰਕਾਰ ਤੱਕ ਪਹੁੰਚ ਕੀਤੀ ਵੀ ਇਹਨਾਂ ਬੰਦਿਆਂ ਨੂੰ ਫੜਿਆ ਜਾਵੇ। ਤੇ ਅਸੀਂ ਲੋਕ ਡਰਦੇ ਹਾਂ, ਅਸੀਂ ਬੋਲਦੇ ਨਹੀਂ, ਪਰ ਇਹ ਤੁਹਾਡੀ ਚੁੱਪੀ ਦਾ, ਤੁਹਾਡੇ ਡਰ ਦਾ ਜਿਹੜਾ ਖਮਿਆਜਾ ਹੈ, ਆਉਣ ਵਾਲੀਆਂ ਤੁਹਾਡੀਆਂ ਨਸਲਾਂ ਨੂੰ, ਤੁਹਾਡੇ ਬੱਚਿਆਂ ਨੂੰ ਭੁਗਤਣਾ ਪਊ ਜੇ ਹੁਣ ਨਾ ਬੋਲੇ। ਮੈਂ ਇੱਕ ਬੇਨਤੀ ਕਰਨੀ ਹੈ, ਪਹਿਲਾਂ ਬਹੁਤ ਵਾਰ ਤੁਹਾਨੂੰ ਕਿਹਾ, ਇਦਾਂ ਦੀ ਘਟਨਾ ਜੇ ਕਿਸੇ ਵੀ ਬੰਦੇ ਨਾਲ ਕੈਨੇਡਾ ਵਿੱਚ ਵਾਪਰਦੀ ਹੈ ਨਾ, ਕੋਈ ਫਿਰੌਤੀ ਮੰਗਦਾ ਹੈ, ਤੁਸੀਂ ਜੇ ਨਹੀਂ ਬੋਲ ਸਕਦੇ ਮੈਨੂੰ ਦੱਸੋ ਕਿਹੜਾ ਬੰਦਾ ਫਿਰੌਤੀ ਮੰਗਦਾ ਸੀ, ਕਿਹੜੇ ਨੰਬਰ ਤੁਹਾਨੂੰ ਕਾਲ ਆਈ, ਮੈਂ ਗੱਲ ਕਰ ਦਿੰਦਾ। ਮੈਂ ਜਿਹੜੇ ਵੀ ਇਹ ਬੰਦੇ ਗੰਦ ਪਾਉਂਦੇ ਨੇ ਉਹਨਾਂ ਖਿਲਾਫ ਬੋਲ ਰਿਹਾ। ਇਹ ਮੇਰਾ ਕਹਿ ਲਈਏ ਇੱਕ ਉਹ ਸੰਬੰਧ ਹੈ ਪੂਰੇ ਭਾਰਤ ਨਾਲ, ਭਾਰਤ ਦੇ ਲੋਕਾਂ ਨਾਲ, ਵੀ ਅਸੀਂ ਇਹ ਗੰਦਗੀ ਸਾਫ਼ ਕਰਨੀ।
ਔਰ ਜਿਹੜਾ ਵੀ ਬੰਦਾ ਡਰਦਾ ਵੀ ਮੈਂ ਕਿਸੇ ਗੈਂਗਸਟਰ ਦੇ ਖਿਲਾਫ ਬੋਲ ਨਹੀਂ ਸਕਦਾ, ਮੈਨੂੰ ਖਤਰਾ ਹੈ, ਮੈਨੂੰ ਦੱਸਿਆ ਕਰੋ, ਮੈਂ ਬੋਲੂੰ। ਪਰ ਮੇਰੀ ਗੱਲ ਚੇਤੇ ਰੱਖਿਓ, ਹੁਣ ਸਰਕਾਰ ਨੇ ਐਕਸ਼ਨ ਲਿਆ, ਇਹ ਤਿੰਨੇ ਫੜੇ ਗਏ ਤੇ ਇਹਨਾਂ ਨੂੰ ਛਿੱਤਰ ਪਰੇਡ ਕਰਕੇ ਇੰਡੀਆ ਭੇਜਿਆ ਜਾਊ। ਏਅਰਪੋਰਟ ਤੇ ਉਤਰਨ ਦੇ ਸਾਰ, ਯਾਨੀ ਕਿ ਉਤਰਨ ਸਾਰ ਪੰਜਾਬ ਪੁਲਿਸ ਨੇ ਚੱਕ ਲੈਣਾ। ਫਿਰ ਜਿਹੜੀ ਥਰਡ ਡਿਗਰੀ, ਥਰਟੀ ਡਿਗਰੀ ਪਤਾ ਨਹੀਂ ਕੀ ਹੁੰਦੀ ਹੈ, ਉਹਦੇ ਮੁਤਾਬਕ ਜਿਹੜੀ ਛਿੱਤਰ ਪਰੇਡ ਹੋਣੀ ਉਹ ਵੱਖਰੀ ਹੈ। ਇਹਨਾਂ ਲੋਕਾਂ ਦੀ ਗੁੰਡਾਗਰਦੀ ਦੇ ਖਿਲਾਫ ਜੇ ਬੋਲੋਗੇ ਨਾ ਤਾਂ ਚੰਗੇ ਰਹੋਗੇ, ਨਹੀਂ ਜਿੱਥੇ ਮਰਜ਼ੀ ਜਾ ਕੇ ਰਹਿਣ ਬਸੇਰਾ ਕਰ ਲਓ, ਇਹ ਤੁਹਾਨੂੰ ਜੀਣ ਨਹੀਂ ਦੇਣਗੇ, ਜਿਹੜੀ ਮਰਜ਼ੀ ਕੰਟਰੀ ਵਿੱਚ ਚਲੇ ਜਾਓ। ਤੇ ਹੁਣ ਕਪਿਲ ਸ਼ਰਮਾ ਕੌਣ ਹੈ? ਇਹ ਨਾ ਕਹੋ ਵੀ ਇਹ ਅਮੀਰ ਬੰਦਾ ਹੈ, ਹੈਗਾ ਤਾਂ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੈ ਉਹ, ਪਰ ਅਗਲਾ ਡਰਿਆ ਨਹੀਂ, ਧਮਕੀਆਂ ਵੀ ਦਿੱਤੀਆਂ, ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ, ਉਹ ਸਿੱਧਾ ਹੋ ਗਿਆ। ਭਾਰਤ ਸਰਕਾਰ ਨੂੰ ਵੀ ਅਪੀਲ ਕੀਤੀ, ਕੈਨੇਡਾ ਸਰਕਾਰ ਨੂੰ ਵੀ, ਤੇ ਅਗਲਿਆਂ ਨੇ ਚੱਕ ਲਏ। ਹੁਣ ਕਹਿੰਦੇ ਸਰੀ ਦੇ ਵਿੱਚ ਛਿੱਤਰ ਪਰੇਡ ਬਹੁਤ ਹੋਈ, ਪੰਦਰਾਂ ਵੀਹ ਰਿਸ਼ਤੇਦਾਰ ਵੀ ਨਾਲ ਫੜੇ ਨੇ, ਹਲੇ ਹੋਰ ਤਾਰਾਂ ਜੁੜਨਗੀਆਂ, ਚੱਕੇ ਜਾਣਗੇ, ਸਭ ਫੜੇ ਜਾਣਗੇ, ਸਭ ਫੜੇ ਜਾਣਗੇ, ਚੱਲਦੀ ਹੈ। ਪਰ ਇਹ ਤਾਂ ਹੋਊਗਾ ਜੇ ਤੁਸੀਂ ਚਾਹੁੰਦੇ ਹੋ ਵੀ ਸਾਡੇ ਬੱਚਿਆਂ ਦਾ ਭਵਿੱਖ ਵਧੀਆ ਹੋਵੇ, ਤਾਂ ਤੁਹਾਨੂੰ ਉਦਮ ਕਰਨਾ ਪੈਣਾ, ਤੁਹਾਨੂੰ ਬੋਲਣਾ ਪੈਣਾ। ਹੁਣ ਲਾਸਟ ਵਿੱਚ ਬੇਨਤੀ ਕਰਦਾ, ਇਹ ਤਿੰਨੇ ਪੰਜਾਬੀ ਨੇ ਜਿਹੜੇ ਫੜੇ ਨੇ, ਔਰ ਇਹਨਾਂ ਤਿੰਨਾਂ ਦਾ ਟਿਕਾਣਾ ਜਿਹੜਾ ਉਹ ਗੁਰਦੁਆਰਿਆਂ ਵਿੱਚ ਸੀ। ਜਿਹੜੇ ਸਾਡੇ ਘੜਾਮ ਚੌਧਰੀ ਗੁਰਦੁਆਰਿਆਂ ਤੇ ਕਾਬਜ ਨੇ ਨਾ ਖਾਲਿਸਤਾਨੀ, ਉਹਨਾਂ ਨੇ ਇਹਨਾਂ ਨੂੰ ਗੁਰਦੁਆਰਿਆਂ ਵਿੱਚ ਠਹਿਰਾਂ ਦਿੱਤੀਆਂ ਹੋਈਆਂ ਸੀ। ਹੁਣ ਤੁਸੀਂ ਸੋਚ ਕੇ ਦੇਖਿਓ ਵੀ ਇਹ ਉਹਨਾਂ ਲਈ ਸੋਨੇ ਦੇ ਆਂਡੇ ਦੇਣ ਵਾਲੀਆਂ ਮੁਰਗੀਆਂ ਸੀ ਜਿਹੜੀਆਂ ਕੈਨੇਡਾ ਸਰਕਾਰ ਨੇ ਫੜੀਆਂ ਨੇ। ਮਤਲਬ ਅਮੀਰ ਬੰਦਾ ਦੇਖਦੇ ਸੀ, ਫੋਨ ਕਰਦੇ ਸੀ ਵੀ ਕੱਢ ਲੱਖ ਡਾਲਰ ਨਹੀਂ ਤੇਰੇ ਗੋਲੀ ਮਾਰਾਂਗੇ। ਹੁਣ ਅਗਲਾ ਅੱਧ ਪਚੱਧ ਦੇ ਦਿੰਦਾ ਸੀ। ਜੇ ਹੁਣ ਪੰਜਾਹ ਹਜ਼ਾਰ ਡਾਲਰ ਵੀ ਫਿਰੌਤੀ ਦਾ ਲੈ ਲਿਆ ਤਾਂ ਘੱਟੋ ਘੱਟ ਦਸ ਹਜ਼ਾਰ ਆਪ ਕੋਲ ਰੱਖਦੇ ਹੋਣਗੇ, ਚਾਲੀ ਹਜ਼ਾਰ ਜਿਨ੍ਹਾਂ ਨੇ ਕੋਲੇ ਰੱਖਿਆ ਹੋਇਆ ਉਹ ਗੁਰਦੁਆਰਾ ਘੜਾਮ ਚੌਧਰੀ ਲੈਂਦੇ ਹੋਣਗੇ। ਯਾਨੀ ਕਿ ਕਮਾਈ ਦਾ ਸਾਧਨ ਸੀ ਇਹ ਬੰਦੇ ਜਿਹੜੇ ਫੜੇ ਆ।
ਤੇ ਹੁਣ ਕਈਆਂ ਗੁਰਦੁਆਰਿਆਂ ਦੇ ਫੋਨ ਆ ਵੀ ਗਏ ਨੇ ਵੀ ਗਿਆਨੀ ਜੀ ਤੁਹਾਡੇ ਸੂਤਰ ਤਕੜੇ ਨੇ, ਸਾਡਾ ਨਾਂ ਨਾ ਕਦੇ ਲੈ ਦਿਓ। ਲਵਾਂਗੇ ਜੀ, ਨਾਂ ਵੀ ਲਵਾਂਗੇ, ਠਹਿਰੋ। ਮੈਂ ਕੱਚੇ ਪੈਰੀ ਗੱਲ ਨਹੀਂ ਕਰਦਾ। ਜਦੋਂ ਮੇਰੇ ਕੋਲੇ ਮੇਰੇ ਸੋਰਸਾਂ ਨੇ ਫੋਨ ਕਰਤਾ ਵੀ ਫਲਾਣੇ ਗੁਰਦੁਆਰੇ ਦਾ ਘੜਾਮ ਚੌਧਰੀ ਇਹਨਾਂ ਨਾਲ ਸੰਬੰਧਿਤ ਸੀ, ਫਿਰ ਨਾਂ ਵੀ ਲਵਾਂਗੇ, ਫਿਰ ਪਿੱਟ ਲਿਓ। ਉੱਦਾਂ ਪਿੱਟਣ ਵਾਸਤੇ ਤਕੜੇ ਤੁਕੜੇ ਹੋ ਜਾਓ, ਚੀਕਾਂ ਤਾਂ ਕਢਾ ਕੇ ਛੱਡੂ, ਦੱਸੂਗਾ ਵੀ ਫਲਾਣੇ ਗੁਰਦੁਆਰੇ ਵਿੱਚ ਇਹ ਤਿੰਨੇ ਜਾਂ ਇੱਕ ਜਾਂ ਦੋ ਰਹਿੰਦੇ ਸੀ, ਫਿਰ ਦੱਸਾਂਗੇ। ਤੇ ਜਿਹੜੇ ਭਾਰਤ ਦੇ ਵਾਸੀ ਪੰਜਾਬ ਦੇ ਲੋਕ ਕੈਨੇਡਾ ਵਿੱਚ ਰਹਿੰਦੇ, ਉਹਨਾਂ ਨੂੰ ਬੇਨਤੀ ਹੈ ਵੀ ਜਿੰਨੇ ਵੀ ਗੁਰਦੁਆਰੇ ਕੈਨੇਡਾ ਵਿੱਚ ਦੋ ਚਾਰ ਨੂੰ ਛੱਡ ਕੇ ਤੇ ਨਹੀਂ ਬਾਕੀ ਸਭ ਇਦਾਂ ਦਾ ਧੰਦਾ ਕਰਦੇ ਆ। ਕੋਈ ਗੁਰਦੁਆਰੇ ਦਾ ਪ੍ਰਧਾਨ ਉੱਥੇ ਡਰੱਗ ਵੇਚਦਾ, ਕੋਈ ਲੁੱਟਾਂ ਖੋਹਾਂ ਕਰਦਾ, ਕਈਆਂ ਦੇ ਗੈਂਗਸਟਰ ਪਾਲੇ ਹੋਏ, ਇਹ ਧੰਦੇ ਨੇ ਇਹਨਾਂ ਦੇ। ਹੁਣ ਇਹ ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀਆਂ ਚਲਾਉਣ ਵਾਲੇ ਪੁਲਿਸ ਨੇ ਫੜ ਲਏ ਆ ਤੇ ਛਿੱਤਰ ਪਰੇਡ ਕਰਕੇ ਇੰਡੀਆ ਭੇਜਿਆ ਜਾਊ। ਜਿਹੜੀ ਪੰਜਾਬ ਦੀ ਪੁਲਿਸ ਹੈ ਤੇ ਉਹ ਕਿੱਦਾਂ ਕੁੱਟਦੀ ਹੈ, ਇਹ ਅੰਦਾਜ਼ਾ ਬਹੁਤਿਆਂ ਨੂੰ ਹੁੰਦਾ, ਬਹੁਤਿਆਂ ਨੂੰ ਹੋ ਜਾਂਦਾ ਜਦੋਂ ਕਿਤੇ ਵਾਹ ਪੈਂਦਾ, ਪਰ ਇਹਨਾਂ ਦਾ ਵਾਹ ਛੇਤੀ ਪੈ ਜਾਂਦਾ। ਮੈਂ ਲਾਸਟ ਵਿੱਚ ਬੇਨਤੀ ਕਰਨੀ, ਜਿੰਨੇ ਵੀ ਕਾਰੋਬਾਰੀ ਕੈਨੇਡਾ ਵਿੱਚ ਰਹਿੰਦੇ ਨੇ, ਆਪਣਾ ਵਧੀਆ ਕਾਰੋਬਾਰ ਕਰਦੇ ਨੇ, ਉਹ ਚਾਹੁੰਦੇ ਨੇ ਕਿ ਅਸੀਂ ਪੰਜਾਬ ਦੇ ਲਈ ਕੁਝ ਕਰੀਏ, ਅਸੀਂ ਆਪਣੇ ਬੱਚਿਆਂ ਦਾ ਭਵਿੱਖ ਵਧੀਆ ਬਣਾਈਏ, ਸਾਡੇ ਬੱਚੇ ਭਾਰਤ ਦਾ, ਪੰਜਾਬ ਦਾ ਨਾਂ ਰੌਸ਼ਨ ਕਰਨ, ਸਾਡੀ ਤਰੱਕੀ ਹੋਵੇ। ਤੇ ਇਕੱਲੇ ਆਪਣੇ ਬੱਚਿਆਂ ਲਈ ਨਾ ਸੋਚਿਆ ਕਰੋ। ਜੇ ਪੰਜਾਬ ਲਈ ਸੋਚਣਾ ਨਾ ਤਾਂ ਤੁਹਾਨੂੰ ਬਹੁਤੇ ਲੋਕਾਂ ਲਈ ਸੋਚਣਾ ਪੈਣਾ। ਜਿਹੜੇ ਸਟੂਡੈਂਟ ਜਾਂਦੇ ਨੇ ਉਹਨਾਂ ਦੀ ਕੇਅਰ ਵੀ ਕਰੋ ਤੇ ਉਹਨਾਂ ਨੂੰ ਸੁਚੇਤ ਵੀ ਕਰੋ ਵੀ ਇਹਨਾਂ ਗੁੰਡਾਗਰਦੀ ਕਰਨ ਵਾਲੇ ਗੈਂਗਸਟਰਾਂ ਦੇ ਧੱਕੇ ਨਾ ਚੜ੍ਹਿਓ। ਇਹ ਵੀ ਧਿਆਨ ਰੱਖਿਓ ਜੇ ਯੋਗਦਾਨ ਪਾਉਣਾ ਤੇ। ਨਹੀਂ ਐਵੇਂ ਨਾ ਅੱਖਾਂ ਦੇ ਵਿੱਚ ਪਾਣੀ ਭਰ ਕੇ ਪੰਜਾਬ ਦੇ ਲਈ ਅਸੀਂ ਪਿਆਰ ਕਰਦੇ ਹਾਂ, ਪੰਜਾਬ ਦੀ ਮਿੱਟੀ ਦੀ ਖੁਸ਼ਬੂ ਨੂੰ ਤਰਸਦੇ ਹਾਂ ਅਸੀਂ, ਇਹ ਡਰਾਮੇਬਾਜ਼ੀ ਨਾ ਕਰਿਆ ਕਰੋ। ਥੋੜ੍ਹਾ ਬਹੁਤਾ ਬੋਲੋ, ਰਿਸਕ ਲੈਣਾ ਪੈਂਦਾ। ਤੇ ਜੇ ਗੁੰਡਾਗਰਦੀ ਖਤਮ ਕਰਨੀ ਹੈ ਤਾਂ ਬੋਲੋ। ਜੇ ਡਰ ਲੱਗਦਾ ਹੁੰਦਾ, ਮੇਰਾ ਫੋਨ ਮੈਂ ਬਹੁਤ ਵਾਰੀ ਦੱਸਿਆ, ਨੱਬੇ ਪੰਜ ਬਾਹਠ ਪਚਵੰਜਾ ਦੋ ਸੌ ਦੋ, ਇਹ 'ਤੇ ਫੋਨ ਕਰਕੇ ਮੈਨੂੰ ਦੱਸ ਦਿਆ ਕਰੋ ਤੇ ਮੈਂ ਧੌੜੀ ਲਾਹ ਦਿਆ ਕਰੂੰ। ਜਿਹਨੇ ਕੁਛ ਕਰਨਾ ਕਰ ਲਵੇ, ਅਸੀਂ ਗੰਦਗੀ ਸਾਫ਼ ਕਰਨੀ ਹੈ ਔਰ ਜਿਹੜੀ ਸਰਕਾਰ ਇਹ ਗੰਦਗੀ ਸਾਫ਼ ਕਰਦੀ ਹੈ ਉਹਦਾ ਸਾਥ ਵੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।